ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਪੂਰੀਆਂ ਤਿਆਰੀਆਂ ਨੇ ਜਿਹੜੀਆਂ ਉਹ ਖਿੱਚ ਲਈਆਂ ਗਈਆਂ ਨੇ ਲੋਕ ਸਭਾ ਚੋਣਾਂ ਨੂੰ ਵੇਖਦੇ, ਜਿੱਥੋਂ ਕਿ ਅੱਜ ਸੁਖਦੇਵ ਸਿੰਘ ਢੀਂਡਸਾ ਵੀ ਕਿਸੇ ਵੇਲੇ ਵੀ ਸੁਖਬੀਰ ਸਿੰਘ ਬਾਦਲ ਦੇ ਬਣ ਸਕਦੇ ਨੇ, ਕਿਉਂਕਿ ਬਣੇ ਹੋਏ ਤਾਂ ਪਹਿਲਾਂ ਵੀ ਸਨ, ਪਰ ਅੱਜ ਉਹਨਾਂ ਦਾ ਜਿਹੜਾ ਰਲੇਵਾਂ ਹੋਣ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਜਿੱਥੋਂ ਕਿ ਨੌਜਵਾਨਾਂ ਨੂੰ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਵੀ ਜਿਹੜੇ ਦਿੱਤੀਆਂ ਜਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਲ੍ਹ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਯੂਥ ਦੇ ਵਿੱਚ ਦਿੱਤੀਆਂ ਗਈਆਂ ਨੇ, ਉਸ ਗੱਲ ਨੂੰ ਲੈ ਕੇ ਅਸੀਂ ਗੱਲ ਵੀ ਕਰਾਂਗੇ। ਨਾਭਾ ਤੋਂ ਨੇ ਜਿਹੜੇ ਸਾਬਕਾ ਪ੍ਰਧਾਨ ਨੇ ਨਗਰ ਕੌਂਸਲ ਦੇ, ਐਸਓਆਈ ਦੇ ਵਿੱਚ ਵੀ ਕਾਫੀ ਜ਼ਿੰਮੇਵਾਰੀਆਂ ਤੇ ਰਹੇ ਨੇ, ਗੁਰਸੇਵਕ ਸਿੰਘ ਗੋਲੂ ਨੂੰ ਵੀ ਵੱਡੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿੰਮੇਵਾਰੀ ਜਿਹੜੀ ਦਿੱਤੀ ਗਈ ਆ। ਅਸੀਂ ਉਹਨਾਂ ਨਾਲ ਵੀ ਸੰਪਰਕ ਕਰਦੇ ਹਾਂ ਤੇ ਫੋਨ ਲਾਈਨ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਗੁਰਸੇਵਕ ਸਿੰਘ ਗੋਲੂ ਵੀ ਸਾਡੇ ਨਾਲ ਜੁੜ ਚੁੱਕੇ ਨੇ। ਗੁਰਸੇਵਕ ਸਿੰਘ ਗੋਲੂ ਜੀ, ਸਾਡੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ?
ਹਾਂਜੀ, ਮਾਨ ਸਾਹਿਬ, ਆ ਰਹੀ ਹੈ ਜੀ।
ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵਾਰ ਫਿਰ ਤੁਹਾਨੂੰ ਦੁਬਾਰਾ ਜਿਹੜੀ ਨਾਭਾ ਸ਼ਹਿਰ ਦੀ ਜ਼ਿੰਮੇਵਾਰੀ ਦਿੱਤੀ ਗਈ ਆ?
ਦੇਖੋ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਮਜੀਠੀਆ ਸਾਹਿਬ ਦਾ, ਪ੍ਰਧਾਨ ਸਾਹਿਬ ਦਾ, ਰੱਖੜਾ ਸਾਹਿਬ ਦਾ, ਲਾਲਕਾ ਜੀ ਦਾ, ਜਿਨ੍ਹਾਂ ਨੇ ਮੈਨੂੰ ਅੱਜ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਸ਼ਹਿਰ ਦੀ ਬਾਗਡੋਰ ਸੰਭਾਲੀ ਆ। ਸੋ ਮੈਂ ਵਿਸ਼ਵਾਸ ਦਿਵਾਇਆ ਇਹਨਾਂ ਨੂੰ ਕਿ ਜੋ ਵੀ ਜ਼ਿੰਮੇਵਾਰੀ ਮੇਰੀ ਲਾਉਣਗੇ, ਮੈਂ ਤਨਦੇਹੀ ਨਾਲ ਨਿਭਾਊਂਗਾ।
ਬਿਲਕੁਲ ਗੋਲੂ ਜੀ, ਐਸਓਆਈ ਦੇ ਵਿੱਚ ਵੀ ਤੁਸੀਂ ਵੱਡੀਆਂ ਪਦਵੀਆਂ ਤੇ ਰਹੇ ਹੋ, ਉਦੋਂ ਵੀ ਲਗਾਤਾਰ ਕਾਫੀ ਸਾਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੇਵਾ ਕੀਤੀ ਹੈ, ਭਾਵੇਂ ਕਿ ਹੁਣ 10 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਲਾਈਨ ਦੇ ਵਿੱਚ ਨਹੀਂ ਹੈਗਾ, 2012 ਤੋਂ ਲੈ ਕੇ 17 ਤੱਕ ਜ਼ਰੂਰ ਜਿਹੜੀ ਸਰਕਾਰ ਰਹੀ ਆ, ਪਰ ਉਸ ਤੋਂ 5 ਸਾਲ ਕਾਂਗਰਸ ਦੀ ਸਰਕਾਰ ਤੇ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਚੱਲ ਰਹੀ ਹੈ। ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੁਣ ਪੰਜਾਬ ਦੇ ਨੌਜਵਾਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਜਿਹੜੀਆਂ।
ਦੇਖੋ ਮਾਨ ਸਾਹਿਬ, ਇੱਕ ਤਾਂ ਹੈ ਜਦੋਂ ਐਸਓਆਈ ਬਣੀ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਵੀ ਕਿਹਾ, ਉਹਦੇ ਚ ਪਹਿਲੀ ਸਰਕਾਰ ਦੇ ਵਿੱਚ ਐਸਓਆਈ ਦਾ ਬਹੁਤ ਵੱਡਾ ਯੋਗਦਾਨ ਰਿਹਾ ਗਾ ਨੌਜਵਾਨਾਂ ਦਾ। ਤੇ ਜੋ ਵੀ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜੋ ਵਾਅਦੇ ਕੀਤੇ ਸੀ ਨੌਜਵਾਨਾਂ ਨਾਲ, ਉਹ ਪੁਗਾਏ ਨੇ ਸਾਰੇ। ਤੇ ਉਦੋਂ ਬਾਅਦ ਲਗਾਤਾਰ ਜਿੰਨਾ ਯੂਥ ਸ਼੍ਰੋਮਣੀ ਅਕਾਲੀ ਦਲ ਦਾ ਨਾਲ ਜੁੜਿਆ, ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਟਾਈਮ ਤੇ ਲਾ ਲਓ, ਜਿੰਨਾ ਵੀ ਜੁੜਿਆ ਉਹ ਕਿਸੇ ਪਾਰਟੀ ਨਾਲ ਨਹੀਂ ਸੀਗਾ। ਠੀਕ ਹੈ, ਇੱਕ ਸਾਜ਼ਿਸ਼ ਘੜੀ ਗਈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਾਕੀ ਪਾਰਟੀਆਂ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬਹੁਤ ਬਦਨਾਮੀ ਕਰੀ ਗਈ। ਤੇ ਅੱਜ ਉਹੀ ਜਿਹੜੇ ਨੌਜਵਾਨ ਉੱਧਰ ਗਏ ਸੀ, ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਰਹੇ ਨੇ, ਕਿਉਂਕਿ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜੀ ਨੌਜਵਾਨਾਂ ਦੀ ਬਾਂਹ ਫੜਦੀ ਹੈ। ਤੇ ਇਸੇ ਤਰ੍ਹਾਂ ਜਿਵੇਂ ਅਕਾਲੀ ਦਲ ਦੀ ਅੱਜ ਜਥੇਬੰਦੀ ਐਲਾਨ ਹੋਈ ਆ, ਉਸ ਦੇ ਵਿੱਚ ਵੀ ਸਾਰੇ ਤੁਸੀਂ ਦੇਖਿਆ ਮਿਹਨਤੀ ਵਰਕਰ, ਪਾਰਟੀ ਨੇ ਸਾਰਿਆਂ ਨੂੰ ਮਿਹਨਤੀ ਵਰਕਰਾਂ ਨੂੰ ਅੱਗੇ ਲੈ ਕੇ ਆਏ ਨੇ। ਆਉਣ ਵਾਲੀ ਜਿਹੜੀ ਐਮਪੀ ਇਲੈਕਸ਼ਨ ਆ, ਤੁਸੀਂ ਇਹਦੇ ਚ ਦੇਖਿਓ ਸ਼੍ਰੋਮਣੀ ਅਕਾਲੀ ਦਲ ਦਾ ਕੱਦ ਕਿੱਡਾ ਵਧਣਾ।
ਬਿਲਕੁਲ, ਇਸ ਕਰਕੇ ਹੀ ਜਿਹੜੀਆਂ ਪੰਜਾਬ ਦੇ ਨੌਜਵਾਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ।
ਬਿਲਕੁਲ ਬਿਲਕੁਲ, ਦੇਖੋ ਜਿਹੜੇ ਨੌਜਵਾਨ ਮਿਹਨਤ ਕਰਦੇ ਨੇਗੇ, ਜੋ ਸਾਨੂੰ ਵੀ ਹੁਣ 20-20 25-25 ਸਾਲ ਹੋ ਗਏ ਲੱਗਿਆ ਨੂੰ, ਅਸੀਂ ਕਦੇ ਪਾਰਟੀ ਨੇ ਕੋਈ ਕਮੀ ਨਹੀਂ ਛੱਡੀ। ਦੇਖੋ ਸਭ ਨਾਲੋਂ ਛੋਟੀ ਉਮਰ ਦਾ ਸੀ ਮੈਂ ਜਦੋਂ ਪਹਿਲੀ ਚੋਣ ਲੜੀ ਐਮਸੀ ਦੀ, ਤੇ ਮੈਨੂੰ ਕਮੇਟੀ ਦਾ ਪ੍ਰਧਾਨ ਬਣਾਇਆ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਲਾਲਕਾ ਸਾਹਿਬ ਨੇ, ਰੱਖੜਾ ਸਾਹਿਬ ਨੇ, ਸਾਰਿਆਂ ਦੇ ਆਸ਼ੀਰਵਾਦ ਨਾਲ। ਤੇ ਉਸ ਤੋਂ ਬਾਅਦ ਲਗਾਤਾਰ ਜ਼ੋਨ ਪ੍ਰਧਾਨ ਲੱਗਿਆ ਮੈਂ ਐਸਓਆਈ ਦਾ, 3 ਜ਼ਿਲ੍ਹਿਆਂ ਦਾ ਮੈਨੂੰ ਪ੍ਰਧਾਨ ਲਾਇਆ। ਨੌਜਵਾਨਾਂ ਦੇ ਜਿੰਨਾ ਵੀ ਇਹਨਾਂ ਨੇ ਮਾਣ ਦਿੱਤਾ, ਨੌਜਵਾਨ ਭਰਾਵਾਂ ਨੇ ਸਾਰੇ ਰਲ ਕੇ ਚੱਲੇ। ਸੋ ਅੱਜ ਉਸੇ ਅਕਾਲੀ ਦਲ ਨੇ ਮੈਨੂੰ ਸ਼ਹਿਰ ਦੀ ਵਾਗਡੋਰ ਸੰਭਾਲੀ ਆ ਤੇ ਮੈਂ ਵਿਸ਼ਵਾਸ ਵੀ ਦਵਾਇਆ ਉਹਨਾਂ ਨੂੰ ਕਿ ਸ਼ਹਿਰ ਦੇ ਵਿੱਚ ਅਕਾਲੀ ਦਲ ਨੂੰ 1 ਨੰਬਰ ਤੇ ਲੈ ਕੇ ਜਾਵਾਂਗੇ।
ਕੋਈ ਕਿਤੇ ਨਾ ਕਿਤੇ ਧੜੇਬੰਦੀ ਨਹੀਂ ਦਿਖਾਈ ਦੇਵੇਗੀ, ਜਿਸ ਤਰ੍ਹਾਂ ਤੁਹਾਨੂੰ ਪਾਰਟੀ ਨੇ ਸ਼ਹਿਰੀ ਪ੍ਰਧਾਨ ਲਗਾਇਆ ਗਿਆ ਵੀ ਗੋਲੂ ਨੂੰ ਪਹਿਲਾਂ ਕਈ ਅਹੁਦਿਆਂ ਤੇ ਤੈਨਾਤ ਰਹੇ ਨੇ, ਕਿ ਹੋਰ ਨੌਜਵਾਨ ਵੀ ਕਾਫੀ ਇਸ ਰੇਸ ਦੇ ਵਿੱਚ ਹੁੰਦੇ ਨੇ, ਸਾਨੂੰ ਜ਼ਿੰਮੇਵਾਰੀ ਮਿਲਣੀ ਚਾਹੀਦੀ ਆ।
ਦੇਖੋ ਮੈਨੂੰ ਬੜੀ ਖੁਸ਼ੀ ਹੋਈ ਆ ਜਦੋਂ ਮੇਰਾ ਇਹਦੇ ਲਈ ਮੇਰਾ ਨਾਮ ਪ੍ਰਪੋਜ਼ ਹੋਇਆ, ਸਾਰੇ ਹੀ ਪੁਰਾਣੇ ਨਵੇਂ ਜਿੰਨੇ ਵੀ ਸੀ, ਮੈਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਤੇ ਮੈਂ ਸਾਰਿਆਂ ਕੋਲ ਜਾਣਾ ਵੀ ਆਸ਼ੀਰਵਾਦ ਲੈਣ। ਸਾਰਿਆਂ ਨੇ ਮੇਰੀ ਸਿਫਾਰਿਸ਼ ਕਰੀ ਆ, ਬੜੀ ਖੁਸ਼ੀ ਹੋਈ ਆ ਇਸ ਚੀਜ਼ ਤੇ। ਕਿਸੇ ਨੇ ਵੀ ਮੇਰੀ ਮੁਖਾਲਫਤ ਨਹੀਂ ਕੀਤੀ ਵੀ ਇਹ ਨਹੀਂ ਹੋਣਾ ਚਾਹੀਦਾ। ਸੋ ਸਾਰਿਆਂ ਨੇ ਜਿਵੇਂ ਪਹਿਲਾਂ ਆਸ਼ੀਰਵਾਦ ਦਿੰਦੇ ਨੇ, ਮੈਂ ਸਾਰਿਆਂ ਤੋਂ ਆਸ਼ੀਰਵਾਦ ਲੈ ਕੇ ਚੱਲਣਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਇਹੀ ਮੇਰਾ ਮੁੱਖ ਏਜੰਡਾ ਹੋਊਗਾ, ਕਿਉਂਕਿ ਅਕਾਲੀ ਦਲ ਤਕੜਾ ਕਰਨਾ ਆਪਾਂ ਨੇ, ਨਾ ਮੈਂ ਤਕੜਾ ਹੋਣਾ ਨਾ ਕਿਸੇ ਨੇ, ਸਿਰਫ ਅਕਾਲੀ ਦਲ ਆਪਾਂ ਨੇ ਇੱਥੋਂ ਤਕੜਾ ਕਰਨਾ।
ਕੀ ਤੁਹਾਡੇ ਜਿਹੜੇ ਤੁਹਾਡੇ ਆਗੂ ਨੇ ਉਹ ਗੋਲੂ ਜੀ ਤੁਹਾਡੇ ਨਾਲ ਨੇ, ਉਹਨਾਂ ਨੇ ਸਿਫਾਰਿਸ਼ ਕੀਤੀ ਹੈ ਤੁਹਾਡੇ ਨਾਮ ਦੀ?
ਬਿਲਕੁਲ ਬਿਲਕੁਲ, ਮੱਖਣ ਸਿੰਘ ਲਾਲਕਾ ਜੀ ਦੀ ਸਿਫਾਰਿਸ਼ ਹੈ ਜੀ, ਉਹਨਾਂ ਦੀ ਸਿਫਾਰਿਸ਼ ਤੇ ਬਣਿਆ। ਰੱਖੜਾ ਸਾਹਿਬ ਦਾ ਆਸ਼ੀਰਵਾਦ ਹੈ, ਮਜੀਠੀਆ ਸਾਹਿਬ ਦਾ, ਸੁਖਬੀਰ ਜੀ ਦਾ, ਸਾਰਿਆਂ ਦਾ ਆਸ਼ੀਰਵਾਦ ਹੈ ਜੀ, ਉਹਨਾਂ ਦੀ ਸਿਫਾਰਿਸ਼ ਤੇ ਮੈਂ ਬਣਿਆ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਗੋਲੂ ਜੀ, ਤੁਹਾਡੇ ਨਾਲ ਅਸੀਂ ਜੇ ਗੱਲਬਾਤ ਕੀਤੀ ਆ। ਇਹ ਸਨ ਗੁਰਸੇਵਕ ਸਿੰਘ ਗੋਲੂ ਜੀ, ਜਿਨ੍ਹਾਂ ਨੂੰ ਸ਼ਹਿਰੀ ਪ੍ਰਧਾਨ ਜਿਹੜਾ ਨਾਭੇ ਦਾ ਨਿਯੁਕਤ ਕੀਤੇ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਧੰਨਵਾਦ ਜੀ ਮਾਨ ਸਾਹਿਬ, ਧੰਨਵਾਦ।
ਪਰ ਸਮਾਂ ਅਜੇ ਬੜਾ ਦੂਰ ਆ ਲੋਕ ਸਭਾ ਚੋਣਾਂ ਦਾ, 2 ਮਹੀਨੇ ਤੱਕ ਲੋਕ ਸਭਾ, 1 ਮਹੀਨੇ ਤੱਕ ਜਿਹੜੀਆਂ ਲੋਕ ਸਭਾ ਚੋਣਾਂ ਦਾ ਆਗਾਜ਼ ਆ ਹੋ ਜਾਣਾ। ਚੋਣ ਜਾਬਤਾ ਕਿਸੇ ਵੇਲੇ ਵੀ ਕਹਿੰਦੇ ਲੱਗ ਸਕਦਾ, ਪਰ ਚੋਣਾਂ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਲੋਕ ਨੇ ਜਿਹੜੇ ਉਹ ਪੰਜਾਬ ਦੇ ਲੋਕ ਨੇ ਕਿਸ ਪਾਰਟੀ ਨੂੰ ਫਤਵਾ ਦੇਣ ਦੇ। ਪਰ ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਨੌਜਵਾਨਾਂ ਨੂੰ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।